ਫਗਵਾੜਾ ਜਿਮ ਵੈਲਫੇਅਰ ਸੁਸਾਇਟੀ ਵੱਲੋਂ ਕਜ਼ਾਕਿਸਤਾਨ ਵਿਖੇ ਹੋਏ world cup power lifting championship ਵਿੱਚ ਜ਼ੋਰਦਾਰ ਪ੍ਰਦਰਸ਼ਨ ਕਰਦੇ ਹੋਏ ਫਗਵਾੜਾ ਦੇ ਆਕਾਸ਼ ਬੱਗਾ ਨੇ ਗੋਲਡ ਮੈਡਲ ਅਤੇ ਬਲਜੀਤ ਸਿੰਘ ਨੇ ਸਿਲਵਰ ਮੈਡਲ ਜਿੱਤ ਕੇ ਆਪਣਾ ਤੇ ਆਪਣੇ ਮਾਂ-ਬਾਪ ਦੇ ਨਾਲ-ਨਾਲ ਫਗਵਾੜਾ, ਪੰਜਾਬ ਅਤੇ ਦੇਸ਼ ਦਾ ਨਾਂ ਉੱਚਾ ਕੀਤਾ ਹੈ। ਬਸਰਾ ਚੈਂਪੀਅਨ ਜਿਮ ਫਗਵਾੜਾ ਵਿਖੇ ਪਹੁੰਚਣ ਤੇ ਉਹਨਾਂ ਦਾ ਜ਼ੋਰਦਾਰ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਲਿਓ ਹੈਲਥ ਕਲੱਬ ਦੇ ਮੈਨੇਜਿੰਗ ਡਾਇਰੈਕਟਰ ਰਣਜੀਤ ਪਾਲ ਪਾਵਲਾ ਦੀ ਅਗਵਾਈ ਹੇਠ ਸ਼ਹਿਰ ਵਾਸੀਆਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਜਿੱਥੇ ਮੈਡਲ ਜਿੱਤ ਕੇ ਵਾਪਸ ਆਏ ਜੇਤੂ ਖਿਡਾਰੀਆਂ ਨੇ ਉਹਨਾਂ ਦੇ ਸਵਾਗਤ ਲਈ ਸਾਰਿਆਂ ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਦੱਸਿਆ ਕਿ ਉਹ ਭਵਿੱਖ ਵਿੱਚ ਇਸੇ ਤਰ੍ਹਾਂ ਹੀ ਆਪਣੀ ਖੇਡ ਦਾ ਪ੍ਰਦਰਸ਼ਨ ਕਰਦਿਆਂ ਵੱਧ ਤੋਂ ਵੱਧ ਮੈਡਲ ਲਿਆ ਕੇ ਆਪਣੇ ਇਲਾਕੇ ਦਾ ਨਾਂ ਪੂਰੀ ਦੁਨੀਆ ਵਿੱਚ ਰੌਸ਼ਨ ਕਰਨਗੇ।
ਪਾਕਿਸਤਾਨ ਦੇ ਬੰਦੇ ਸੀਗੇ, ਹੋਰ ਵੀ ਬਹੁਤ ਕੰਟਰੀਆਂ ਸੀਗੀਆਂ, ਮਤਲਬ ਬਹੁਤ ਜ਼ਿਆਦਾ ਕੰਟਰੀਆਂ ਸੀਗੀਆਂ ਆਪਾਂ ਆਈਆਂ ਉੱਥੇ। ਬਾਕੀ ਭਾਜੀ
ਇਸ ਤੋਂ ਪਹਿਲਾਂ ਵੀ ਇੰਟਰਨੈਸ਼ਨਲ ਕੋਈ ਆਇਆ ਤੁਹਾਡਾ ਮੈਡਲ?
ਨਹੀਂ, ਪਹਿਲਾਂ ਇੰਟਰਨੈਸ਼ਨਲ ਉਹਦਾ ਸਟਰੈਂਥ ਲਿਫਟਿੰਗ 'ਚ ਖੇਡਿਆ ਸੀਗਾ ਉਹ, ਬਟ ਇੰਡੀਆ 'ਚ ਹੀ ਹੋਇਆ ਸੀ ਉਦੋਂ, ਗੋਰੇ ਆਏ ਸੀ ਬਾਹਰੋਂ, ਬਟ ਉਹਦੇ 'ਚ ਵੀ ਮੇਰਾ ਗੋਲਡ ਸੀਗਾ ਉਹ 2019।
ਕਿੰਨੀਆਂ ਕਿੰਨੀਆਂ ਕੰਟਰੀਆਂ ਨੇ ਇਹਦੇ ਵਿੱਚ ਪਾਰਟਿਸਿਪੇਟ ਕੀਤਾ ਸੀ?
I think 6 ਜਾਂ 7 ਸੀਗੀਆਂ ਇਹਦੇ।
ਜੀ।
ਪੰਜਾਬ ਚੋਂ ਅਸੀਂ ਦੋ ਪਲੇਅਰ ਸੀਗੇ, ਉਹ ਵੀ ਫਗਵਾੜਾ ਦੇ, ਤੇ ਸਾਡੇ ਫਗਵਾੜੇ ਲਈ ਵੀ ਮਾਣ ਵਾਲੀ ਗੱਲ ਹੈ ਤੇ ਸਾਡੇ ਲਈ ਵੀ ਇਹ ਹੈ ਕਿ ਅਸੀਂ ਫਗਵਾੜੇ ਦਾ ਮਾਣ ਵਧਾਇਆ। ਤੇ ਮੈਂ ਮਾਸਟਰ ਦੇ ਵਿੱਚ 50 ਸਾਲ ਦੀ ਉਮਰ ਤੋਂ ਉੱਪਰ ਵਾਲੇ ਕੈਟਾਗਰੀ ਦੇ ਵਿੱਚ ਲੜਿਆ ਸੀ ਤੇ ਇਹੀ ਇੱਕ ਲੜਨਾ ਮੇਰੇ ਲਈ ਇੱਕ ਪ੍ਰਾਪਤੀ ਹੈ ਕਿ ਮੈਂ ਜਿਹੜਾ ਯੂਥ ਆ ਉਹਦੇ ਲਈ ਪ੍ਰੇਰਨਾ ਸਰੋਤ ਬਣ ਸਕਾਂ। ਇਹ ਯੂਥ ਮੇਰੇ ਨਾਲ ਆ, ਦੇਖੋ ਮੇਰੇ ਤੋਂ ਅੱਧਾ, ਲੇਕਿਨ ਇਹਦੇ ਲਈ ਹੱਲੇ ਬਹੁਤ ਸਾਰੀਆਂ ਸੰਭਾਵਨਾਵਾਂ ਨੇ ਗੇਮ ਦੇ ਵਿੱਚ ਅੱਗੇ ਜਾਣ ਦੀਆਂ।
ਤੇ ਇਸ ਤੋਂ ਪਹਿਲਾਂ ਕਿਹੜੇ ਕਿਹੜੇ ਅਵਾਰਡ ਤੁਸੀਂ ਜਿੱਤ ਸਕਦੇ ਆ, ਕਿਹੜੇ ਕਿਹੜੇ ਚੈਂਪੀਅਨਸ਼ਿਪ ਤੁਸੀਂ ਖੁਦ ਆਪ ਜਿੱਤ ਚੁੱਕੇ ਹੋ?
ਹਾਂਜੀ, ਇਸ ਤੋਂ ਪਹਿਲਾਂ ਕਿਉਂਕਿ ਗੇਮ ਹੁਣੀ, ਇਸ ਤੋਂ ਪਹਿਲਾਂ ਜਿਹੜੀ ਏਸ਼ੀਅਨ ਗੇਮ ਦੇ ਵਿੱਚ ਥਰੂ ਸਾਡੀ ਜਿਹੜੀ ਸਿਲੈਕਸ਼ਨ ਹੋਈ ਸੀ ਸਾਡੀ ਦੋਨਾਂ ਦੀ, ਤੇ ਉਹਦੇ ਵਿੱਚ ਮੇਰਾ ਗੋਲਡ ਸੀਗਾ, ਇਹਨਾਂ ਦਾ ਸਿਲਵਰ ਸੀਗਾ। ਉੱਥੋਂ ਹੀ ਸਾਨੂੰ ਉਹਨਾਂ ਨੇ ਸਿਲੈਕਟ ਕੀਤਾ ਸੀ।
ਤੇ ਨੌਜਵਾਨ ਪੀੜ੍ਹੀ ਜਿਹੜੀ ਆ ਖਾਸ ਤੌਰ ਤੇ ਕੀ ਕਹਿਣਾ ਚਾਹੋਗੇ? ਲੋਕ ਇੱਧਰ ਵੱਧ ਰਹੇ ਆ, ਪਰ ਉਹ ਸੋਸ਼ਲ ਮੀਡੀਆ ਦੇ ਵਿੱਚ ਇੱਕ ਦੋ ਪੋਸਟਾਂ ਪਾ ਲੈਂਦੇ ਆ, 5-7 ਦਿਨ ਜਿਮ ਗਏ, ਸੋਸ਼ਲ ਮੀਡੀਆ ਤੇ ਪੋਸਟ ਪਾਈ, ਫੇਰ ਹਟ ਗਏ। ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਇਹ ਬਹੁਤ ਮੀਨਸ ਸਲੋ ਗੇਮ ਆ ਜਿਹੜੀ ਆ। ਕੋਈ ਵੀ ਸਪੋਰਟਸ ਲੈ ਲਓ ਤੁਸੀਂ, ਕਿਸੇ ਵੀ ਮਤਲਬ ਕਿ ਮੰਜ਼ਿਲ ਨੂੰ ਹਾਸਲ ਕਰਨਾ ਉਹਨੂੰ ਟਾਈਮ ਲੱਗਦਾ ਤੇ ਇਹ ਟਾਈਮ ਹੀ ਆ। ਮੈਨੂੰ ਜੇ ਇਹ ਮੌਕਾ 50 ਸਾਲ ਦੀ ਉਮਰ ਦੇ ਵਿੱਚ ਮਿਲਿਆ, ਮੈਂ ਕਹੂੰਗਾ ਕਿ ਇਹ ਮੇਰਾ ਸਬਰ ਸੀ ਜਿਹਦਾ ਮੈਨੂੰ ਐਂਡ ਤੇ ਫਲ ਮਿਲਿਆ ਤੇ ਇਹੀ ਮੈਂ ਯੂਥ ਨੂੰ ਕਹਾਂਗਾ ਕਿ ਜਿਹੜੇ ਗੋਲ ਨੂੰ ਤੁਸੀਂ ਆਪਣੇ ਨੂੰ ਹਾਸਲ ਕਰਨਾ ਚਾਹੁੰਦੇ ਆ, ਉਹਨੂੰ ਟਾਈਮ ਦਿਓ, ਇੱਕ ਦਿਨ ਜ਼ਰੂਰ ਆਏਗਾ ਕਿ ਤੁਹਾਨੂੰ ਇਹੋ ਜਿਹਾ ਸਵਾਗਤ ਇਹੋ ਜਿਹੀਆਂ ਪ੍ਰਾਪਤੀਆਂ ਦੇ ਥਰੂ ਹੀ ਮਿਲੇਗਾ।
ਜੀ।
ਉਧਰ ਪ੍ਰਧਾਨ ਰਣਜੀਤ ਪਾਵਲਾ ਨੇ ਜੇਤੂ ਖਿਡਾਰੀਆਂ ਨੂੰ ਮੁਬਾਰਕਬਾਦ ਦਿੰਦਿਆਂ ਸਮੂਹ ਨੌਜਵਾਨਾਂ ਨੂੰ ਇਹਨਾਂ ਖਿਡਾਰੀਆਂ ਤੋਂ ਸੇਧ ਲੈ ਕੇ ਆਪਣਾ ਤੇ ਆਪਣੇ ਦੇਸ਼ ਦਾ ਨਾਂ ਰੌਸ਼ਨ ਕਰਨ ਦੀ ਅਪੀਲ ਕੀਤੀ। ਇਸ ਮੌਕੇ ਤੇ ਸੁਮਨ ਸਿੰਘ ਖੰਨਾ, ਸੰਦੀਪ ਪਾਵਲਾ, ਮਾਤਾ ਗੁਰਦੀਪ ਕੌਰ, ਪਿਤਾ ਜੋਗਿੰਦਰ ਸਿੰਘ, ਝਿਲਮਨ ਸਿੰਘ ਭਿੰਡਰ, ਵਿੱਕੀ ਦੁੱਗਲ, ਸੰਜੂ ਚਹਿਲ, ਰਜੇਸ਼ ਪਲਟਾ ਤੋਂ ਇਲਾਵਾ ਹੋਰ ਪਤਵੰਤੇ ਵੀ ਮੌਜੂਦ ਸਨ।
ਅੱਜ ਫਗਵਾੜਾ ਦੇ ਵਿੱਚ ਇੱਕ ਬਹੁਤ ਵੱਡਾ ਦਿਨ ਵਾ ਕਿ ਸਾਡੇ ਦੋ ਨੌਜਵਾਨ ਜੋ ਕਿ ਸਾਡੇ ਫਗਵਾੜਾ ਜਿਮ ਵੈਲਫੇਅਰ ਸੁਸਾਇਟੀ ਦੇ ਮੈਂਬਰ ਨੇ ਔਰ ਅੱਛੇ ਖਿਡਾਰੀ ਨੇ ਔਰ ਬਹੁਤ ਹੀ ਚੰਗੀ ਆਪਣੇ ਨੇਚਰ ਦੇ ਦੋਨੇ ਜਿਹੜੇ ਸਾਡੇ ਸਪੋਰਟਸਮੈਨ ਆ, ਆਕਾਸ਼ ਬੱਗਾ ਜੀ ਔਰ ਬਲਜੀਤ ਬਲਜੀਤ ਸਿੰਘ ਜੀ, ਜੋ ਕਿ ਕਜ਼ਾਕਿਸਤਾਨ ਦੇ ਵਿੱਚ ਹੋ ਰਹੀ ਵਰਲਡ ਪਾਵਰ ਲਿਫਟਿੰਗ ਚੈਂਪੀਅਨਸ਼ਿਪ ਦੇ ਵਿੱਚ ਜੋ ਕਿ ਆਕਾਸ਼ ਬੱਗਾ ਜੀ ਨੇ ਗੋਲਡ ਮੈਡਲ ਔਰ ਬਲਜੀਤ ਜੀ ਨੇ ਮਾਸਟਰ ਦੇ ਵਿੱਚ ਸਿਲਵਰ ਮੈਡਲ ਜਿੱਤਿਆ ਔਰ ਸਾਡੇ ਫਗਵਾੜੇ ਦਾ ਨਾਮ, ਸਾਡੇ ਪੰਜਾਬ ਦਾ ਨਾਮ ਔਰ ਸਾਡੇ ਦੇਸ਼ ਦਾ ਨਾਮ ਰੌਸ਼ਨ ਕੀਤਾ ਔਰ ਆਪਣੇ ਮਾਂ-ਬਾਪ ਦਾ ਜਿਹੜਾ ਨਾਮ ਆ ਉਹ ਬੁਲੰਦੀਆਂ ਤੇ ਲੈ ਕੇ ਗਏ ਨੇ। ਔਰ ਅੱਜ ਫਗਵਾੜੇ ਨੂੰ ਬਹੁਤ ਵੱਡਾ ਮਾਣ ਹੈ ਇਹਨਾਂ ਦੇ ਉੱਤੇ ਕਿ ਇਹਨਾਂ ਨੇ ਇਹ ਜਿਹੜੀ ਪ੍ਰਾਪਤੀ ਕੀਤੀ ਆ, ਇਹ ਸਾਡੇ ਸ਼ਹਿਰ ਦੇ ਉੱਤੇ ਬਹੁਤ ਵੱਡਾ ਇੱਕ ਇਹਨਾਂ ਨੇ ਸੰਦੇਸ਼ ਦਿੱਤਾ ਕਿ ਨਸ਼ਿਆਂ ਤੋਂ ਛੱਡ ਕੇ ਚੰਗੀ ਸਿਹਤ ਵੱਲ ਜੁੜੋ ਤੇ ਜਿਹੜਾ ਮਾਣ ਸਨਮਾਨ ਉਹ ਆਪਣੇ ਆਪ ਮਿਲਦਾ ਅਗਰ ਤੁਸੀਂ ਚੰਗੀ ਦਿਲ ਦੇ ਨਾਲ ਮਿਹਨਤ ਕੀਤੀ ਆ ਤਾਂ।